ਹਾਂਜੀ, ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਆ ਫੇਰ ਇੱਕ ਵਾਰ ਫਿਰ ਸਾਡੇ ਨਾਲ ਬੰਦਾ ਬਹੁਤ ਔਖਾ ਮਨਾਇਆ ਪਰ ਮੰਨ ਗਿਆ ਵਾ। ਤੇ ਭਾਜੀ ਪਹਿਲੀ ਵਾਰ ਸਫ਼ਰ ਕਰ ਰਹੇ ਹਾਂ ਜੀ ਇਹਨਾਂ ਦੇ ਨਾਲ।
ਧੁੱਪ ਪੈਂਦੀ ਹੈ ਨਾ, ਨਹੀਂ ਨਹੀਂ, ਦੂਜੀ ਵਾਰੀ ਸਫ਼ਰ ਹੈ।
ਮੈਂ ਪਹਿਲੀ ਵਾਰ ਕਰ ਰਿਹਾ।
ਤੂੰ ਸਾਡੇ ਨਾਲ ਪਹਿਲੀ ਵਾਰੀ ਕਰ ਰਿਹਾ ladakh ਦਾ।
ਹਾਂ,
ਅੰਦਰੋਂ ਗੱਡੀ ਯਾਰ, ਆਹ ਕਿੰਨਾ ਸੋਹਣਾ ਪਾਣੀ ਹੈ ਬਾਊ।
ਹਾਂ
ਬਹੁਤ।
ਹਾਂ, ਇਹ ਸਾਲੇ ਨੇ ਜਾਣਾ ਹੌਲੀ ਹੌਲੀ ਤੇ ਆਪਾਂ ਸਾਈਡ ਨੂੰ ਜਦੋਂ ਪੱਟ ਕੇ।
ਬਿਲਾਸਪੁਰ ਦੇ ਕੋਲ ਦਾ ਇੱਕ ਟੋਲ, ਇੱਥੇ ਆ ਕੇ ਇੱਕ ਹੋਰ ਚੱਕਰ ਪੈ ਗਿਆ ਸਾਡਾ। ਐਕਚੁਅਲੀ ਗੱਡੀ ਦਾ ਨੰਬਰ ਲੱਗਿਆ ਅੱਜ ਹੀ, ਤੇ ਪਹਿਲਾਂ ਟੈਂਪਰੇਰੀ ਨੰਬਰ ਦੇ ਉੱਪਰ ਟੋਲ ਚੱਲ ਰਿਹਾ ਸੀਗਾ ਤੇ ਉਹ ਹੁਣ ਅਨਵੈਲਿਡ ਹੋ ਗਿਆ, ਤੇ ਹੁਣ ਅਸੀਂ ਇੱਕ ਨਵਾਂ ਟੋਲ ਬਣਵਾ ਰਹੇ ਹਾਂ, ਟੈਗ, ਫਾਸਟ ਟੈਗ। ਉਹ ਫਾਸਟ ਟੈਗ ਸਾਡਾ ਹੋ ਗਿਆ। ਲੋਕ ਚੰਡੀਗੜ੍ਹ ਮਨਾਲੀ ਹਾਈਵੇ ਤੇ ਮੈਂ ਪਹਿਲੀ ਵਾਰ ਸਫ਼ਰ ਕਰ ਰਿਹਾ ਤੇ ਸਫ਼ਰ ਵਾਕਈ ਮਜ਼ੇਦਾਰ ਹੈ, ਕਿਉਂਕਿ ਸਾਰਾ ਹੀ ਜੋ ਵਿਊ ਨੇ ਬਹੁਤ ਸੋਹਣੇ ਨੇ, ਜਿਵੇਂ ਕਿ ਹੁਣ ਆਪਾਂ ਦੇਖ ਰਹੇ ਹਾਂ। ਤੇ ਟਨਲਸ ਦੀ ਗਿਣਤੀ ਤਾਂ ਮਤਲਬ ਕਰ ਹੀ ਨਹੀਂ ਸਕਦੇ ਨਾ ਆਪਾਂ, ਇੰਨੀਆਂ ਟਨਲਸ ਨੇ। ਬਹੁਤ ਵਧੀਆ ਸਫ਼ਰ ਕੱਟਿਆ ਜਾਂਦਾ ਵਾ ਇਹਨਾਂ। ਤੇ ਅੱਜ ਦੇ ਸਫ਼ਰ ਤੋਂ ਬਾਅਦ ਹੁਣ ਪਹੁੰਚ ਚੁੱਕੇ ਹਾਂ ਮਨਾਲੀ। ਮਨਾਲੀ ਆ ਕੇ ਅਸੀਂ ਹੋਟਲ ਲਿਆ ਤੇ ਹੁਣ ਅਸੀਂ ਕਰਾਂਗੇ ਰੈਸਟ ਤੇ ਬਾਕੀ ਗੱਲਬਾਤ ਕਰਦੇ ਹਾਂ ਆਪਾਂ ਸਵੇਰੇ। ਸੋ ਮਾਰਨਿੰਗ ਹੋ ਚੁੱਕੀ ਆ ਤੇ ਅੱਜ ਦਾ ਮੌਸਮ ਹੈਗਾ ਬਹੁਤ ਵਧੀਆ, ਸਾਫ਼, ਬਿਲਕੁਲ ਧੁੱਪ ਨਿਕਲੀ ਹੋਈ ਆ ਤੇ ਹੋਟਲ ਦਾ ਹੁਣ ਵਿਊ ਦਿਖ ਰਿਹਾ ਬਹੁਤ ਹੀ ਸੋਹਣਾ। ਤੇ ਹੁਣ ਥੋੜਾ ਰੂਮ ਬਾਰੇ ਰਾਏ ਦਿੰਨੇ ਆ ਆਪਾਂ।
ਰੂਮ ਤਾਂ ਠੀਕ ਆ, ਬਟ ਦੋ ਪ੍ਰੋਬਲਮਾਂ ਨੇ। ਇੱਕ ਤਾਂ ਇਹਦੇ ਵਿੱਚ ਹੈਗਾ ਐਗਜ਼ਾਸਟ ਨਹੀਂ ਹੈਗਾ ਵਾਸ਼ਰੂਮ 'ਚ।
ਉਹ ਦੇਖੋ ਜਾਂ ਪੜਾਕੇ।
ਇੱਕ ਵੱਡਾ ਵੱਡਾ ਮੇਜਰ ਪ੍ਰੋਬਲਮ ਹੈ, ਪਿੱਛੇ ਹੈਗਾ ਨਾਲਾ।
ਓਏ ਸਾਲਾ, ਇਹ ਤਾਂ ਬੈਕ ਦਿਖਾਈ ਜਾਂਦੇ ਤੁਸੀਂ, ਅਗਲੇ ਨੂੰ ਭੈਣ ਚੋ ਫਰੰਟ ਦਿਖਾਓ ਫਿਰ।
ਹਰ ਟਾਈਮ
ਚਲੋ ਤੁਹਾਨੂੰ ਕਮਰਾ ਸਸਤਾ ਸਾਲਾ, 1000 ਰੁਪਏ ਦਾ ਕਮਰਾ ਲਿਆ ਤੁਸੀਂ।
ਪ੍ਰੋਬਲਮ, ਹਰ ਟਾਈਮ ਸਮੈਲ ਦੀ ਪ੍ਰੋਬਲਮ। ਇਹ ਏਜੰਟ ਆ ਜੀ ਇਹਨਾਂ ਦਾ, ਇਹ 150-200 ਰੁਪਏ ਲੈ ਲੈਂਦਾ ਨੇ ਇੱਕ ਟੂਰ ਦਾ 150।
ਪੈਰਾ ਪਹੁੰਚ ਗਿਆ ਤੁਸੀਂ।
ਇਹ ਤਾਂ ਸਾਲ ਬਾਅਦ ਬਸ ਜਿਹੜਾ ਆਪਦਾ ਫੈਮਿਲੀ ਟੂਰ ਕੱਢਦਾ, ਉਹ ਪੈਸੇ ਨਾਲ ਹੀ ਕੱਢ ਲੈਂਦਾ ਜੀ ਇਹ।
ਹਾਂ
ਆ ਏਜੰਟ ਬੋਲੋ ਜੀ। ਹਾਂ ਏਜੰਟ।
ਹਾਂ,
ਹੁਣ ਮੈਂ ਤੁਹਾਨੂੰ ਹੋਟਲ ਦੇ ਕੁਝ ਮਤਲਬ ਵਿਊਜ਼ ਦਿਖਾਣਾ ਵਾ। ਸੋਹਣਾ ਵਾ ਹੋਟਲ ਬਣਿਆ ਹੋਇਆ, ਇੰਟੀਰੀਅਰ ਵਗੈਰਾ ਸੋਹਣਾ ਵਾ। ਬਸ ਇੱਕ ਪ੍ਰੋਬਲਮ ਸੀ ਜਿਹੜੀ ਅਸੀਂ ਤੁਹਾਨੂੰ ਪਹਿਲਾਂ ਦੱਸਤੀ ਆ, ਸਮੈਲ ਦੀ ਪ੍ਰੋਬਲਮ ਸੀ ਰੂਮ ਦੇ ਵਿੱਚ। ਉਹ ਤੁਸੀਂ ਅੱਗੇ ਕਿਤੇ ਲਓਗੇ ਤਾਂ ਹੱਲ ਹੋ ਜੂਗੀ। ਬਟ ਆ ਵਿਊ ਬਹੁਤ ਸੋਹਣੇ ਆ, ਸਾਰਾ ਹੀ ਹੋਟਲ ਬਹੁਤ ਵਧੀਆ ਮੈਨੇਜ ਕੀਤਾ ਹੋਇਆ ਇਹਨਾਂ ਨੇ ਤੇ ਗ੍ਰੀਨਰੀ ਵਗੈਰਾ ਵੀ ਅੰਦਰ ਲਗਾਈ।
ਤੇ ਆਪਾਂ ਸਫ਼ਰ ਕੱਢ ਲਿਆ ਵਾ ਹੁਣ ਤੱਕ ਆਈਡੀਆ 350 ਕਿਲੋਮੀਟਰ, ਤੇ 350 ਕਿਲੋਮੀਟਰ ਦੇ ਵਿੱਚ ਇੱਕ ਆਪਾਂ ਬਹੁਤ ਵਧੀਆ ਤੱਤ ਕੱਢਿਆ ਵਾ। ਇਹ ਆਇਆ ਪੰਮਾ ਭਾਈ ਆਪਣੇ ਨਾਲ। ਇਹ ਬੰਦੇ ਬਹੁਤ ਵਧੀਆ ਨੇ।
ਬਹੁਤ ਵਧੀਆ।
ਇਹ ਦੇਖੋ, ਹਾਂ, ਇਹ ਬੰਦੇ ਬਹੁਤ ਵਧੀਆ ਨੇ ਤੇ ਅਸੀਂ ਇਹਨਾਂ ਨੂੰ ਮਤਲਬ ਪੂਰੀ ਇਹਨਾਂ ਦੀ ਆਪਣੀ ਮਹਿਮਾਨ ਨਵਾਜ਼ੀ ਕਰ ਰਹੇ ਹਾਂ ਦਿਲੋਂ।
ਇਹਨਾਂ ਕੋਲ ਬੰਦੇ ਵੀ ਬਹੁਤ ਵਧੀਆ ਨੇ।
ਇਹਨਾਂ ਨੂੰ ਕੋਈ ਵੀ ਆਪਾਂ ਕਸ਼ਟ ਨਹੀਂ ਦੇਣਾ ਹੈਗਾ ਆਪਾਂ, ਤੇ ਪੱਬਾਂ ਦੇ ਉੱਤੇ ਇਹਨਾਂ ਨੂੰ ਚੱਕ ਕੇ ਰੱਖਣਾ ਆਪਾਂ। ਤੇ ਤੁਹਾਡੀ ਕੀ ਸਲਾਹ ਹੈ ਇਹਦੇ ਬਾਰੇ?
Same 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 same.
same ਠੀਕ।
ਹਾਂ,
ਤੁਸੀਂ ਪੰਮਾ ਦੇ ਨਾਲ ਸਾਡੇ ਵਿਚਾਰਾਂ ਬਾਰੇ ਕੋਈ ਵਿਚਾਰ ਦੇਣਾ ਚਾਹੋਗੇ?
ਤੁਹਾਡੇ ਵਿਚਾਰ ਸੁਣ ਕੇ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਖੁਸ਼ੀ ਹੋਈ ਆ।
ਖੁਸ਼ੀ।
ਵੀ ਮੈਂ ਇੰਨਾ ਵਧੀਆ ਬੰਦਾ ਤੁਹਾਡੇ ਵਿੱਚ ਹੈਗਾ ਲੱਗਿਆ।
ਮੈਂ ਬਹੁਤ ਹੈਪੀ ਆ।
ਨਹੀਂ ਨਹੀਂ, ਸਾਨੂੰ ਪੰਮਾ ਭਾਈ ਨੂੰ
ਨਹੀਂ ਨਹੀਂ, ਕਿਸੇ ਕਿਸੇ ਵੀ ਸਾਰਾ ਲੁਧਿਆਣੇ ਵਾਲਿਆਂ ਨੂੰ ਪਤਾ ਹੀ ਨਹੀਂ ਵੀ ਮੈਂ।
ਨਹੀਂ ਨਹੀਂ, ਗੱਲ ਸੁਣੋ, ਮਤਲਬ ਪੰਮਾ ਭਾਈ ਨੂੰ ਵੀ ਗਿਆਨ ਦੀ ਪ੍ਰਾਪਤੀ ਇੱਥੇ ਆ ਕੇ ਹੋਈ ਆ ਕਿ ਮੈਂ ਇੰਨਾ ਵਧੀਆ ਬੰਦਾ।
ਹਾਂ,
ਜੌਰੀਆਂ ਨੇ ਹੀ ਪਛਾਣ ਕਰ ਲਈ ਹੀਰੇ ਦੀ।
ਸਹੀ ਗੱਲ।
ਬਸ ਜੌਰੀਆਂ ਨੇ ਕਰ ਲਈ ਆ।
ਆਪਣੀ ਵੀ ਤਾਰੀਫ ਤੇ ਹੀਰੇ ਦੀ ਵੀ ਤਾਰੀਫ, ਕਿਆ ਬਾਤ ਹੈ।
ਬਣੀ ਗੱਲ।
ਤਾਰੀਫ ਤੇ ਤਾਰੀਫ।
ਚਲੋ ਹੁਣ ਆਪਾਂ ਅਗਲਾ ਸਫ਼ਰ ਦੇਖਦੇ ਹਾਂ। ਅਸੀਂ ਇਹ ਸ਼ੁਰੂ ਕਰ ਦਿੱਤਾ ਵਾ, ਮਤਲਬ ਅਸੀਂ ਪਹਿਲਾਂ ਅਟਲ ਟਨਲ ਪਹੁੰਚਾਂਗੇ, ਅਟਲ ਟਨਲ ਤੋਂ ਬਾਅਦ ਦੇਖਦੇ ਹਾਂ ਅੱਗੇ ਦਾ ਕੀ ਪੋਜੀਸ਼ਨ ਬਣਦੀ ਆ।
ਚਲੋ ਹੈ
ਨਾ ਜਿਓ।
ਕੰਮ ਘਟ ਗਿਆ ਜਦੋਂ ਦੀ ਅਟਲ ਦਾ ਮਰ ਬਣੀ।
ਤੇ ਫਾਈਨਲੀ ਲੇਟ ਉਹ ਪੁਲ, ਇਹਦਾ ਤੇ ਯਾਰ ਫੋਟੋ ਖਿੱਚਣ ਦਾ ਬੜਾ ਮਜ਼ਾ ਆਉਂਦਾ ਹੁੰਦਾ, ਇੱਕ ਇੱਕ ਫੋਟੋ ਹੋ ਨਾ ਜਾਵੇ।
ਉਹ ਇਹ ਤੇ ਬਹੁਤ ਬਹੁਤ
ਇੱਥੇ ਪਹੁੰਚੇ ਨਾਲ
ਵਾਕਈ ਮਨਾਲੀ ਤੋਂ ਲੈ ਕੇ ਅਟਲ ਟਨਲ ਤੱਕ ਸਾਰਾ ਹੀ ਰਸਤਾ ਬਹੁਤ ਸੋਹਣਾ ਵਾ, ਸ਼ਿਲੋਂਗ ਆਉਂਦਾ ਰਸਤੇ ਦੇ ਵਿੱਚ।
ਚੈਂਪੀਅਨ ਤਾਂ
ਤੇ ਹੁਣ ਅਸੀਂ ਤਕਰੀਬਨ ਸ਼ਿਲੋਂਗ ਹੀ ਪਹੁੰਚ ਚੁੱਕੇ ਹਾਂ ਸਾਹਮਣੇ।
ladakh ladakh ladakh, ਦੋ ਸਵਾਰੀ ladakh.
ਤੇ ਆਹ ਇਹਦੀ ਆਊਟਰ ਮਾਰਕੀਟ ਆ ਤੇ ਇੱਕ ਵਿਊ ਤੁਹਾਨੂੰ ਸ਼ਿਲੋਂਗ ਦਾ ਵੀ ਦਿਖਾਵਾਂਗੇ ਆਪਾਂ। ਆਹ ਸ਼ਿਲੋਂਗ ਦੀ ਜਿਹੜਾ ਮੈਦਾਨ ਆ ਜਿੱਥੋਂ ਟਿੰਬਰ ਟ੍ਰੇਨ ਉੱਪਰ ਜਾਂਦੀ ਆ, ਇਹ ਉਹ ਆ ਜਾਂਦਾ ਵਾ ਮੇਨ ਲੋਕੇਸ਼ਨ। ਕਾਫੀ ਇੱਥੇ ਦਾ ਸਨੋ ਹੁੰਦੀ ਆ ਇਸ ਟਾਈਮ ਤਾਂ, ਚਲੋ ਮੈਂ ਆਪ ਹੈਰਾਨ ਆ ਵੀ ਬਿਲਕੁਲ ਹੀ ਸਨੋ ਹੈ ਨਹੀਂ ਗੀ। ਤੇ ਆਹ ਤੁਸੀਂ ਰਸਤਾ ਦੇਖ ਸਕਦੇ ਹੋ, ਕਾਫੀ ਵਧੀਆ ਮਤਲਬ ਮੇਨਟੇਨ ਕੀਤਾ ਹੋਇਆ ਵੀ ਰੋਡ ਇਹ ਸਾਰੀ ਅਟਲ ਟਨਲ ਤੱਕ। ਹਾਂ, ਉਮੀਦ ਆ ਵੀ ਅੱਗੇ ਵੀ ਵਧੀਆ ਹੋਊਗੀ, ਬਟ ਉੱਥੋਂ ਤੱਕ ਤਾਂ ਇਹ ਸਾਰਾ ਮੇਨਟੇਨ ਕਰਕੇ ਰੱਖਦੇ ਆ। ਤੇ ਆਹ ਸ਼ੈਲਟਰ ਬਣਾਏ ਹੋਏ ਨੇ ਜਿਹੜੇ ਉੱਤੋਂ ਮਤਲਬ ਲੈਂਡ ਸਲਾਈਡਿੰਗ ਜਿੱਥੇ ਜ਼ਿਆਦਾ ਖਤਰਾ ਉੱਥੇ ਸ਼ੈਲਟਰ ਬਣਾ ਦਿੰਦੇ ਆ ਵੀ ਰੋਡ ਨਾ ਕਲੋਜ਼ ਹੋਵੇ, ਰੋਡ ਨਾ ਮਤਲਬ ਬਲੌਕ ਹੋਵੇ। ਤੇ ਹੁਣ ਅਸੀਂ ਅਟਲ ਟਨਲ ਦੇ ਬਿਲਕੁਲ ਬਾਹਰ ਪਹੁੰਚ ਚੁੱਕੇ ਹਾਂ ਤੇ ਇੱਥੋਂ ਅਸੀਂ ਦੇਖਦੇ ਹਾਂ ਵੀ ਕੀ ਅੱਗੇ ਚੱਕਰਬਾਜ਼ੀ ਆ ਜਾਂ ਫੋਟੋ ਫੋਟੋ ਖਿੱਚ ਕੇ ਐਂਟਰੀ ਦਾ ਕੋਈ ਦਿੱਕਤ ਤਾਂ ਨਹੀਂ ਗੀ।
40 ਫੁੱਟ ਦੀ ਹਾਈਟ ਤੇ।
ਉਹ ਚੱਕਰ ਫਿਰ ਓਲੇ ਜੇ ਕਰ ਲਓ ਇਹਨੂੰ ਸਾਰਿਆਂ ਨੂੰ ਮਾੜਾ ਜਿਹਾ।
ਉਹ ਤਾਂ ਫਿਰ ਵੀ ਦੇਖ ਹੀ ਲੈਣਾ ਇਹਨਾਂ ਨੇ।
ਉਹ ਨਹੀਂ, ਉਹ ਬੈਗ ਦੇ
ਪਰ ਗੱਲ ਨਹੀਂ ਵੇਖ ਲੈਣਾ, ਪਤਾ ਕੀ ਚੱਕਰ ਪੈ ਗਿਆ?
ਵੇਡੀ ਦੂਰੋਂ ਆਏ ਆ ਯਾਰ। ਉਹ ਨਹੀਂ ਜਾ
ਤੇ ਦਿੱਕਤ ਇਹ ਆਈ ਆ ਵੀ ਜਿਹੜੇ ਸਾਡੇ ਕੋਲ ਇੱਕ ਸਿਲੰਡਰ ਆ ਛੋਟਾ ਜਿਹਾ ਕੁਕਿੰਗ ਲਈ, ਉਹਦੀ ਐਂਟਰੀ ਨਹੀਂ ਹੈਗੀ ਟਨਲ ਦੇ ਵਿੱਚ। ਤੇ ਹੁਣ ਅਸੀਂ ਸਿਲੰਡਰ ਨੂੰ ਬਿਲਕੁਲ ਖਾਲੀ ਕਰਕੇ ਤੇ ਜਿਹੜੀ ਗੈਸ ਸੀ ਉਹ ਕੱਢ ਦਿੱਤੀ ਹੈ ਤੇ ਹੁਣ ਅੱਗੇ ਜਾ ਰਹੇ ਹਾਂ। ਹੁਣ ਇੱਥੋਂ ਫਿਲ ਕਰਵਾ ਲਾਂਗੇ ਅੱਗਿਓਂ ਕਿਤੋਂ ਗੈਸ ਆਪਾਂ। ਤੇ ਹੁਣ ਅਸੀਂ ਅਟਲ ਟਨਲ ਤੋਂ ਬਾਹਰ ਆ ਗਏ ਹਾਂ, ਹੁਣ ਸਿਸੂ ਵੱਲ ਵਧ ਰਹੇ ਹਾਂ ਅਸੀਂ। ਤੇ ਇੱਥੇ ਬੜਾ ਸੋਹਣਾ ਮਤਲਬ ਇੱਕ ਲੋਕੇਸ਼ਨ ਬਣਦੀ ਹੈ ਜਿੱਥੇ ਲੋਕ ਖੜ੍ਹਦੇ ਆ। ਹਜੇ ਤਿਆਰੀ ਚੱਲ ਰਹੀ ਆ, ਦੇਖੋ ਕੰਸਟਰਕਸ਼ਨ ਵਗੈਰਾ, ਪਰ ਆ ਵਿਊ ਬਹੁਤ ਸੋਹਣੇ ਨੇ। ਤੇ ਤੁਸੀਂ
ਪਹਾੜੀਆਂ ਦਾ ਵਿਊ ਵੀ ਦੇਖੋ। ਹਾਂਜੀ ਪੰਮਾ ਸਾਹਿਬ, ਬੰਦਾ ਤੁਸੀਂ ਵਧੀਆ ਹੋ। ਕੀ ਖਾਣਾ ਫਿਰ?
ਸਾਦੀ ਐਸਾ ਦਾ ਆਪਾਂ ਹੁਣ ਆਲੂ ਵਾਲੇ ਪਰੌਂਠੇ ਖਾਣੇ ਪਸੰਦ ਕਰਾਂਗੇ।
ਬੱਸ ਕਰਾਤੀ ਬੰਦੇ ਨੇ 11 ਵਜੇ ਆਤੇ ਸਾਨੂੰ ਬ੍ਰੇਕਫਾਸਟ ਨੂੰ।
ਅਸੀਂ ਤਾਂ ਗਾਣੇ ਗਾਣਾ ਲਾ ਲਾ ਕੇ ਲਾਂਤਾਂ ਪਾਈਆਂ।
ਹਾਂ, ਤਾਂ ਮੰਨਿਆ ਇਹ।
ਹੁਣ ਮੈਂ ਸੋਚਦਾ ਵਾ ਅੱਗ ਲਾ ਦੋ।
ਨੋਟ ਕਰੋ
ਉਹ ਰੋਟੀ ਨਹੀਂ ਖਾਧੀ ਤਾਂ ਕਰਕੇ ਆ।
ਸਿਸੂ।
ਨਹੀਂ ਵੈਸੇ ਹੀ ਹੈ ਨਾ।
ਲਓ ਜੀ, ਸਾਡਾ ਹੋ ਗਿਆ
ਕੋਲੀ ਹੋਰ ਨਾ ਮੈਂ ਇੱਕ ਹੀ ਚੱਲੂ।
ਬਸ ਉਹ ਬਹੁਤ ਆ ਯਾਰ,
ਬਰੰਚ ਟਾਈਮ, ਬ੍ਰੇਕਫਾਸਟ ਤੇ ਲੰਚ
ਖਾਲੀ
ਆਏ ਤੋਂ ਚੱਕੋ
ਮਿਕਸ।
ਕੋਲੀ ਖਾਲੀ ਹੈ ਨੇ ਖਾਲੀ।
ਚੱਲੋ।
ਮੇਨ ਚੀਜ਼ ਜਿਹੜੇ ਮਤਲਬ ਆਂਟੀ ਨੂੰ ਅਸੀਂ ਫੂਡ ਖਾ ਰਹੇ ਹਾਂ, ਆ ਚਟਨੀ ਬਣਾਈ ਆ ਅਲਟੀਮੇਟ, ਇੰਨਾ ਵਧੀਆ ਟੇਸਟ। ਕਿੱਦਾਂ ਲੱਗੀ ਬਾਈ, ਕਿਵੇਂ ਲੱਗੀ ਚਟਨੀ?
ਬਹੁਤ ਘੈਂਟ।
ਰਿਵਿਊ ਐਂਡ ਨਾ ਪੂਰੇ ਵਾਕਈ ਬਹੁਤ ਸਵਾਦ ਆ, ਮਜ਼ਾ ਆ ਗਿਆ।
ਆ ਨਜ਼ਾਰਾ ਪੂਰਾ, ਮੈਂ ਕਹਿੰਦਾ ਬੱਟ ਕੱਢੇ ਪਏ ਯਾਰ।
ਇੰਨਾ ਵੇਟ ਕਰਕੇ ਬ੍ਰੇਕਫਾਸਟ ਕੀਤਾ, ਬਹੁਤ ਵਧੀਆ ਬਣਾਈ ਚਟਨੀ, ਬਹੁਤ ਸਵਾਦ ਬਣਾਈ ਜੀ। ਬੰਦੇ ਬਹੁਤ ਵਧੀਆ ਨੇ, ਇਹ ਕਹਿਣਾ ਐਂਡ ਤੇ ਫੋਨ।
ਸਿਸੂ ਤੋਂ ਅੱਗੇ ਹੁਣ ਬ੍ਰੇਕਫਾਸਟ ਤੋਂ ਬਾਅਦ ਤੁਰ ਪਏ ਹਾਂ ਤੇ ਮੌਸਮ ਜਿਵੇਂ ਕਿ ਦੇਖ ਹੀ ਰਹੇ ਹਾਂ ਆਪਾਂ, ਬੜਾ ਸਾਫ਼ ਆ। ਅੱਗੇ Keylong, ਜਿਸਪਾ, ਇਹ ਸਾਡੀਆਂ ਮੰਜ਼ਿਲਾਂ ਨੇ। ਜਿਸਪਾ ਤੋਂ ਅੱਗੇ ਜਿਵੇਂ ਅੱਗੇ ਆ ਜਾਣਾ ਵਾ ਸਾਨੂੰ ਸਰਚੂ ਵਗੈਰਾ, ਤੇ ਸਰਚੂ ਹੀ ਸਾਡੇ ਸਟੇ ਹੋਊਗਾ ਅੱਜ ਦਾ। ਤੇ ਆਹ ਦੇਖੋ ਕਿੰਨੀ ਸ਼ਾਨਦਾਰ ਇਹ ਹੈਗਾ ਵਾ, ਮਤਲਬ ਸਿਸੂ ਦਾ ਜਿਹੜਾ ਫੇਮਸ, ਹਰ ਪਾਸੇ ਇਸੇ ਵਾਟਰਫਾਲ ਦੇ ਚਰਚੇ ਰਹਿੰਦੇ ਆ। ਤੇ ਅਸੀਂ ਤਾਂ ਚਲੋ ਟਾਈਮ ਨਹੀਂ ਕੱਢ ਸਕਦੇ ਕਿਉਂਕਿ ਸਾਡਾ ਸਫ਼ਰ ਲੰਬਾ ਵਾ, ਸਾਡੀ ਮੰਜ਼ਿਲ ਹੋਰ ਆ। ਬਾਕੀ ਜੇ ਤੁਸੀਂ ਮਨਾਲੀ ਵਗੈਰਾ ਸਿਸੂ ਆਉਂਦੇ ਆ ਤਾਂ ਜ਼ਰੂਰ ਦੇਖ ਕੇ ਜਾਓ, ਬਹੁਤ ਸੋਹਣੀ ਲੋਕੇਸ਼ਨ ਆ, ਥੋੜ੍ਹੀ ਟਰੈਕਿੰਗ ਕਰਕੇ ਜਾਣਾ ਪੈਂਦਾ ਵਾ। ਤੇ ਹੁਣ ਅਸੀਂ ਪਹੁੰਚ ਗਏ ਦੀਪਕ ਤਾਲ। ਦੀਪਕ ਤਾਲ ਜੋ ਕਿ Keylong ਤੋਂ ਥੋੜ੍ਹਾ ਅੱਗੇ ਆ ਤੇ ਜਿਸਪਾ ਦੇ ਰਸਤੇ ਦੇ ਵਿੱਚ ਆ। ਬਹੁਤ ਸੋਹਣੀ ਲੋਕੇਸ਼ਨ ਆ, ਦੇਖ ਹੀ ਰਹੇ ਹੋ ਜਿਵੇਂ ਤੁਸੀਂ। ਇਹ ਸਾਰਾ ਸਨੋ ਦਾ ਜਿਹੜਾ ਪਾਣੀ ਪਿਘਲ ਕੇ ਆਇਆ ਹੋਇਆ, ਉਹਦੀ ਲੇਕ ਆ, ਬਿਲਕੁਲ ਸਾਫ਼ ਪਾਣੀ ਆ। ਤੇ ਅਸੀਂ ਥੋੜ੍ਹੀ ਕੁਕਿੰਗ ਕਰਾਂਗੇ ਇੱਥੇ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀ ਬਸ ਸਿਲੰਡਰ ਫਿਲ ਕਰਵਾ ਲਿਆ ਸੀਗਾ। ਤੇ ਬ੍ਰਦਰ ਪੰਮਾ ਬ੍ਰਦਰ ਹੁਣ ਬਣਾ ਰਹੇ ਨੇ ਕੁਝ ਸਾਡੇ ਲਈ, ਦੇਖਦੇ ਹਾਂ ਕੀ ਬਣਦਾ ਵਾ। ਤੇ ਬੜੀ ਸੋਹਣੀ ਲੋਕੇਸ਼ਨ ਆ ਸਾਰੀ, ਓਕੇ ਆ।
ਤੇ ਫਾਈਨਲੀ ਪਹੁੰਚ ਚੁੱਕੇ ਆ ਦੀਪਕ ਤਾਲ।
ਆ ਹੀ ਲਿਆ ਸੀ ਫਿਰ
ਲੋਕੇਸ਼ਨ ਦੇਖੋ, ਚੈੱਕ ਕਰੋ ਲੋਕੇਸ਼ਨ।
ਆ ਦੇਖੋ ਵਿਹਲੜ ਖਾਣ ਨੂੰ ਮੂਹਰੇ, ਖਾਣ ਨੂੰ ਮੂਹਰੇ ਹੋ ਜਾਂਦੇ ਆ ਇਹ ਲੋਕ ਖਾਣ ਨੂੰ। ਦੀਪਕ ਦਾਲ ਤੇ ਇਹਨਾਂ ਦੀ ਨਿਗਾਹ ਜਿਹੜੀ ਆ ਉਹ ਕਿੱਥੇ ਆ ਉਹ ਦਿਖਾਉਂਦੇ ਆ। ਆਏ ਆਏ, ਇਹ ਹੈਗੀ ਆ ਸਾਡੀ ਕਿਚਨ, ਤੰਦੂਰ ਭਖ ਰਿਹਾ।
ਓਏ ਆ ਭਰਾ, ਉਹਦਾ ਧੂੰਆਂ ਨਿਕਲ ਗਿਆ ਹੁਣ ਤਾਂ ਕੀ ਫਾਇਦਾ।
ਅੱਛਾ ਅੱਛਾ ਅੱਛਾ, ਉਹ ਗੁੱਸੇ ਹੋ ਗਿਆ ਜੀ ਥੋੜੇ।
ਮੈਂ ਤਾਂ ਇਹ ਪਾਉਣੇ ਯਾਰ ਇਸ ਹਿਸਾਬ ਨਾਲ। ਉਹ ਕੇਕ ਕਿੱਥੇ ਪਿਆ? ਕਿਹੜਾ ਗਲਾਸ ਆ? ਇੱਥੇ ਖੋਲ ਲਓ ਯਾਰ, ਸਿੱਟ ਦਾਂਗੇ ਬਾਅਦ ਚੋਂ ਫਟਾਫਟ।
ਇਹਦੇ ਚ ਹੀ ਕਹਿੰਦਾ ਮੈਂ। ਆ ਨਮਕ ਆ,
ਵਧੀਆ ਗੱਲ ਆ,
ਆ ਮਿਰਚਾਂ ਨੇ ਇਹਦੇ ਚ।
ਖੁੱਲ ਗਿਆ।
ਜਿਵੇਂ ਕਿ ਹੁਣ ਆਪਾਂ ਸਿੱਧੀ ਗੱਲ ਆ, ਪੰਜਾਬੀਆਂ ਲਈ ਫੇਮਸ ਖਾਣ ਪੀਣ ਤੋਂ ਬਿਨਾਂ ਰਹਿ ਨਹੀਂ ਸਕਦੇ ਤੇ ਆਪਣਾ ਜ਼ਿਆਦਾ ਟਾਈਮ ਖਾਣ ਪੀਣ 'ਚ ਹੀ ਨਿਕਲਦਾ ਵਾ। ਤੇ ਬਾਕੀ ਲੋਕੇਸ਼ਨ ਬਹੁਤ ਸੋਹਣੀ ਆ, ਭੁੱਖ ਆਪਣੇ ਆਪ ਹੀ ਲੱਗਣ ਲੱਗ ਜਾਂਦੀ ਹੈ ਇੱਥੇ ਆ ਕੇ। ladakh ਵਿੱਚ ਹਰ ਤਰ੍ਹਾਂ ਦਾ ਇਨਸਾਨ ਆਉਂਦਾ ਵਾ, ਜਿਵੇਂ ਕਿ ਮਤਲਬ ਅੱਜ ਜਿਵੇਂ ਬਾਈਕਰ ਨੇ, ਬਾਈਕਰ ਆਪਣਾ ਆਨੰਦ ਲੈਂਦੇ ਨੇ ਪੂਰਾ, 8-8 10-10 ਦੀ ਟੋਲੀਆਂ ਦੇ ਵਿੱਚ ਆਉਂਦੇ ਨੇ ਤੇ ਇੰਜੋਏ ਹੀ ਅਲੱਗ ਹੁੰਦਾ। ਮੈਂ ਵੀ ਕਾਫੀ ਵਾਰ ਆਇਆ ਬਾਈਕ ਦੇ ਉੱਤੇ ਤੇ 4 ਵਾਰੀ ਬਾਈਕ ਦੇ ਉੱਤੇ ਆਇਆ ਵਾ। ਤੇ ਬਾਕੀ ਗੱਡੀ ਦੇ ਉੱਤੇ ਸਫ਼ਰ ਦਾ ਅਲੱਗ ਆਪਣੇ ਕੁਝ ਫਾਇਦੇ ਨੇ, ਬਾਈਕ 'ਤੇ ਅਲੱਗ ਮਜ਼ੇ ਨੇ। ਤੇ ਇਹ ਅਸੀਂ ਹੁਣ ਰੋਡ ਜਾ ਰਹੇ ਹਾਂ ਅਗਲੀ, ਹੁਣ ਪਹੁੰਚ ਚੁੱਕੇ ਹਾਂ ਅਸੀਂ ਜਿਸਪਾ ਦੇ ਲਾਗੇ ਹੀ ਹਾਂ।
ਤੇ ਆਪਾਂ ਨੂੰ ਇੱਕ
ਤੇ
ਹਾਂ ਬਾਈ, ਫਰਕ ਹੈਗਾ ਹੁਣ।
ਗਰੁੱਪ ਮਿਲਿਆ ਵਾ, leh ਲਈ ਜਾਣ ਲਈ ਤਿਆਰ ਨੇ ਸਾਰੇ। HP
ਅੱਛਾ, ਇਹਨੂੰ ਲੈ ਜਾ ਰਹੇ ਹੋ leh?
Ladakh ਜਾ ਰਹੇ ਨਹੀਂ ਨਹੀਂ ਵੀਰੇ, ਇਹ ਥੋੜਾ ਗਲਤ ਨਿਕਲ ਗਈ ਸਾਡੀ ਇਨਫੋਰਮੇਸ਼ਨ। ਇਹ ladakh ਵਾਲੇ ਨਹੀਂ ਇਹ ਇੱਥੇ ਹੀ ਕਿਤੇ ਕੈਂਪਿੰਗ ਕੁੰਪਿੰਗ ਕਰਨ ਆਏ ਹੋਏ ਨੇ। ਬਾਈਕ ਦਾ ਆਪਣਾ ਹੀ ਮਜ਼ਾ।
ਲੰਬਾ ਸਫ਼ਰ ਤੇ ਸੋਹਣੀਆਂ ਮੰਜ਼ਿਲਾਂ ਤੇ ਸੋਹਣੇ ਰਸਤੇ, ਇਹ ਸਾਰਾ ਕੁਝ ਦੇਖਦੇ ਹੋਏ ਅਸੀਂ ਅੱਗੇ ਵਧ ਰਹੇ ਹਾਂ ਆਪਣੀ ਮੰਜ਼ਿਲ ਸਰਚੂ ਵੱਲ। ਰਸਤੇ ਦੇ ਵਿੱਚ ਥੋੜ੍ਹਾ ਸਨੈਕਸ ਵਗੈਰਾ ਖਾਂਦੇ ਜਾ ਰਹੇ ਹਾਂ ਤੇ ਹੁਣ ਮੈਂ ਡਰਾਈਵ ਕਰਨੀ ਸ਼ੁਰੂ ਕਰਨ ਲੱਗਾ ਵਾਂ। ਤੇ ਇੱਥੇ ਇੱਕ ਚੀਜ਼ ਦੇਖ ਰਹੇ ਹਾਂ, ਮਤਲਬ ਮੌਸਮ ਤਾਂ ਜਿਵੇਂ ਹੁਣ ਠੰਡਾ ਹੀ ਚੱਲ ਰਿਹਾ ਵਾ, ਬਟ ਥੋੜ੍ਹੀ ਗਰਮੀ ਫੀਲ ਹੋ ਰਹੀ ਹੈ ਯਾਰ, ਕਾਫੀ ਤੇਜ਼ ਧੁੱਪ ਆ। ਵੈਸੇ ਟ੍ਰੈਫਿਕ ਨਹੀਂ ਬਸ ਓਕੇ ਆ, ਕਿਉਂਕਿ ਪਹਿਲਾਂ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਜੂਨ ਦੇ ਵਿੱਚ, ਤੇ ਹੁਣ ਟ੍ਰੈਫਿਕ ਕੋਈ ਖਾਸ ਨਹੀਂ ਗੀ, ਟੂਰਿਸਟ ਕਾਫੀ ਘੱਟ ਨੇ ਇਸ ਟਾਈਮ। ਤੇ ਬਾਕੀ ਵਧੀਆ ਯਾਰ, ਸਾਰਾ ਓਕੇ ਆ ਕੰਮ। ਸੂਰਜ ਤਾਲ ਪਹੁੰਚ ਚੁੱਕੇ ਹਾਂ ਹੁਣ ਅਸੀਂ। ਇਹ ਹੈਗਾ ਸੂਰਜ ਤਾਲ ਦਾ ਇੱਕ ਵਿਊ, ਦੇਖੋ ਕਿੰਨਾ ਸੋਹਣਾ।
ਇਹ ਲੋਕੇਸ਼ਨ ਆ ਬਾਰਾਲਾਚਾ ਤੋਂ 30 ਕਿਲੋਮੀਟਰ ਪਹਿਲਾਂ, 17 ਕਿਲੋਮੀਟਰ ਪਹਿਲਾਂ ਸੂਰਜ ਤਾਲ।
ਐਕਚੁਅਲੀ ਸੂਰਜ ਤਾਲ ਮੈਂ ਜਿੰਨੀ ਵਾਰ ਵੀ ਦੇਖਿਆ, ਜਾਂ ਤਾਂ ਸਨੋ ਦੇ ਵਿੱਚ ਦੇਖਿਆ ਜਾਂ ਫਿਰ ਪਾਣੀ ਹੁੰਦਾ। ਇਸ ਵਾਰ ਪਾਣੀ ਵੀ ਘੱਟ ਆ ਤੇ ਸਨੋ ਤਾਂ ਹੈ ਨਹੀਂ ਗੀ ਇੱਥੇ। ਕਾਫੀ ਮਤਲਬ ਮੇਰੇ ਲਈ ਵੀ ਹੈਰਾਨੀ ਦੀ ਗੱਲ ਆ ਯਾਰ, ਇਹ ਪਹਿਲੀ ਵਾਰ ਦੇਖਿਆ। ਇਸ ਵਾਰ ਮੈਂ ਪਹਿਲੀ ਵਾਰ ਇਸ ਸੀਜ਼ਨ ਦੇ ਵਿੱਚ ਆਇਆ ਵਾ ਇੱਥੇ, ਨਹੀਂ ਤਾਂ ਜ਼ਿਆਦਾਤਰ ਮਤਲਬ ਉਮੀਦ ਮਤਲਬ ਸਤੰਬਰ ਦੇ ਵਿੱਚ ਤਾਂ ਮੁੜ ਜਾਈਦਾ, ਹੱਦ ਤੋਂ ਹੱਦ ਵੀ 8 ਸਤੰਬਰ ਤੱਕ ਮੈਂ ladakh ਦੇ ਵਿੱਚ ਰਿਹਾ ਵਾਂ। ਪੰਮੇ ਬਾਈ ਕਿਵੇਂ ਹੋ? ਤੇ ਹਾਈ ਐਲਟੀਟਿਊਡ ਦਾ ਜਿਹੜਾ ਦਿੱਕਤ ਹੁੰਦੀ ਆ ਉਹ ਸਾਨੂੰ ਦਿਖ ਰਹੀ ਆ ਸਾਡੇ ਸਾਥੀਆਂ ਦੇ ਵਿੱਚ, ਬਹੁਤ ਬੁਰੀ ਤਰ੍ਹਾਂ ਫੱਟੜ ਹੋ ਚੁੱਕੇ ਨੇ ਇਹ ਚੀਜ਼ ਦੇ ਨਾਲ।
ਬਹੁਤ ਥੱਕ ਚੁੱਕੇ ਹਾਂ।
6-7 ਵਾਰੀ ਆਪਣੇ ਮਤਲਬ ਬਣ ਚੁੱਕਿਆ ਇਹਨਾਂ ਦਾ ਮਨ, ਵੋਮਿਟ ਬੱਤ ਆ ਚੁੱਕੇ ਨੇ ਪੰਜਾਬੀ ਦੇ ਵਿੱਚ ਕਹਿ ਸਕੀਏ।
ਬੱਤ ਆ ਚੁੱਕੇ ਨੇ ਵੀ ਅਸੀਂ ਬੱਸ ਮੁੜ ਗਈ ਹੈ।
ਦੂਜਾ ਬੰਦਾ ਵੀ ਲੰਮ ਲੇਟ ਹੋ ਚੁੱਕਿਆ ਵਾ। ਲੋਕੇਸ਼ਨ ਦੇਖੋ, ਲੋਕੇਸ਼ਨ ਬਹੁਤ ਸੋਹਣੀ ਆ। ਹੁਣ ਇਹ ਮੇਰੀ
ਤੇ ਸੋਹਣੇ ਤੇ ਥੋੜ੍ਹੇ ਆਫ ਰੋਡਿੰਗ ਵਾਲੇ ਰਾਸਤੇ, ਹੈਰਾਨ ਕਰ ਦੇਣ ਵਾਲੇ ਕੁਦਰਤ ਦੇ ਨਜ਼ਾਰੇ, ਇਹ ਸਭ ਦੇਖਦੇ ਹੋਏ ਅਸੀਂ ਅੱਗੇ ਵਧ ਰਹੇ ਹਾਂ। ਰੋਡ ਕਈ ਕਈ ਵਾਰ ਥੋੜ੍ਹੀ ਖਰਾਬ ਹੋ ਜਾਂਦੀ ਆ ਵਿੱਚ ਵਿੱਚ, ਬਟ ਆਲਮੋਸਟ ਰੋਡ ਸਾਰੀ ਸਹੀ ਆ। ਇਹ ਮਤਲਬ ਜ਼ਿਆਦਾਤਰ ਤੁਹਾਨੂੰ ਮਤਲਬ ਆਇਲ ਦੇ ਟੈਂਕਰ ਬਹੁਤ ਜ਼ਿਆਦਾ ਮਿਲਦੇ ਨੇ, ਕਿਉਂਕਿ ਮੇਨ ਸਪਲਾਈ ਜੋ ਹੈ ਇੱਧਰ ਦੀ ਹੋਈ ਆ ਸਪਲਾਈ ਤੇਲ ਦੀ। ਕੁਛ ਮਤਲਬ ਦੋਨੇ ਪਾਸਿਓਂ ਹੀ ਸਪਲਾਈ ਹੁੰਦੀ ਆ, ਸ਼੍ਰੀਨਗਰ ਤੋਂ ਵੀ ਹੁੰਦੀ ਆ ਅਤੇ ਇੱਧਰੋਂ ਵੀ। ਇੱਧਰ ਕੁਛ ਜ਼ਿਆਦਾ ਸਪਲਾਈ ਹੁੰਦੀ ਆ ਕਿਉਂਕਿ ਇਹ ਰਸਤਾ ਛੋਟਾ ਪੈਂਦਾ ਵਾ। ਅਤੇ ਆਹ ਰੋਡ ਥੋੜ੍ਹਾ ਇੱਥੋਂ ਕੁਛ ਖਰਾਬ ਆ, 20-25 ਕਿਲੋਮੀਟਰ। ਇਹ ਬਾਰਾਲਾਚਾ ਦੇ ਬਿਲਕੁਲ ਕੋਲੇ ਆ ਗਏ ਹਾਂ ਆਪਾਂ, ਬਾਰਾਲਾਚਾ ਪਾਸ ਦੇ। ਅਤੇ ਪਿੱਛੇ ਇੱਕ ਹੋਰ ਪਾਸ ਨਿਕਲ ਕੇ ਗਿਆ ਸੀ, ਨਮਈਕਲਾ ਸ਼ਾਇਦ। ਅਤੇ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਮਤਲਬ ਵਿਊ ਨੇ। ਇਹੋ ਜਿਹੀਆਂ ਲੋਕੇਸ਼ਨਾਂ ਜਾਂ ਇਹੋ ਜਿਹੇ ਇਹ ਬਣੇ ਹੋਈਆਂ ਨੇ ਚੀਜ਼ਾਂ, ਮਤਲਬ ਇੱਦਾਂ ਲੱਗਦਾ ਜਿਵੇਂ ਕਿਸੇ ਕੰਸਟਰਕਸ਼ਨ ਕੀਤੀ ਹੋਈ ਹੋਵੇ, ਪਰ ਇਹ ਸਾਰੇ ਕੁਦਰਤ ਦੇ ਨਜ਼ਾਰੇ ਨੇ। ਇਹ ਜੋ ਇਸ ਤਰ੍ਹਾਂ ਦੇ ਖਰਾਬ ਥੋੜ੍ਹਾ ਰਸਤਾ ਆਉਂਦਾ, ਇਹ ਤੁਹਾਡੇ ਸਫ਼ਰ ਨੂੰ ਲੰਬੇ ਤੋਂ ਵੀ ਲੰਬਾ ਕਰ ਦਿੰਦਾ ਵਾ, ਕਿਉਂਕਿ ਲੰਬੇ ਸਫ਼ਰ ਦੇ ਵਿੱਚ ਅਗਰ ਥੋੜ੍ਹਾ ਰਸਤਾ ਵੀ ਖਰਾਬ ਆਉਂਦਾ ਵਾ ਤਾਂ ਤੁਹਾਡੇ ਲਈ ਦਿੱਕਤ ਦੇ ਸਕਦਾ, ਕਿਉਂਕਿ ਪਹਿਲਾਂ ਹੀ ਤੁਹਾਡੀ ਤਬੀਅਤ ਇੱਥੋਂ ਦੇ ਮੌਸਮ ਦੇ ਹਿਸਾਬ ਨਾਲ ਐਡਜਸਟ ਨਹੀਂ ਹੋਈ ਹੁੰਦੀ ਅਤੇ ਮਤਲਬ ਉੱਤੋਂ ਦੀ ਇਹੋ ਜਿਹੇ ਰਸਤੇ ਹੋਰ ਆਪਣੀ ਤਬੀਅਤ ਨੂੰ ਖਰਾਬ ਕਰਦੇ ਨੇ। ਇੱਥੇ ਆਉਣ ਤੋਂ ਪਹਿਲਾਂ ਤੁਸੀਂ ਡਾਇਮੋਕਸ ਵਗੈਰਾ ਟੈਬਲੇਟ ਬਾਰੇ ਵੀ ਆਪਣੇ ਸਲਾਹ ਲੈ ਸਕਦੇ ਹੋ ਕਿਸੇ ਆਪਣੇ ਡਾਕਟਰ ਤੋਂ ਲੈਣ ਬਾਰੇ।
ਉਹ ਤੁਹਾਡੀ ਬੋਡੀ ਦੇ ਉੱਤੇ ਡਿਪੈਂਡ ਕਰੂ ਵੀ ਤੁਸੀਂ ਲੈ ਸਕਦੇ ਹੋ ਜਾਂ ਨਹੀਂ। ਹੁਣ ਰਸਤਾ ਠੀਕ ਆ। ਤੇ ਹੁਣ ਅਸੀਂ ਫਾਈਨਲੀ ਪਹੁੰਚ ਚੁੱਕੇ ਹਾਂ ਅਸੀਂ ਆਪਣੀ ਲੋਕੇਸ਼ਨ ਸਰਚੂ ਤੇ। ਤੇ ਪਹਿਲਾਂ ਹੀ ਇੱਥੇ ਆਲਰੇਡੀ ਇੱਕ ਗਰੁੱਪ, ਦੋ ਗਰੁੱਪ ਆ ਸ਼ਾਇਦ, ਦੋ ਗਰੁੱਪ ਪਹੁੰਚ ਚੁੱਕੇ ਨੇ। ਤੇ ਅਸੀਂ ਹੁਣ ਆਪਣਾ ਤਬੀਅਤ ਪਹਿਲਾਂ ਹੀ ਆਲਮੋਸਟ ਖਰਾਬ ਹੀ ਆ ਤਿੰਨਾਂ ਦੀ, ਤੇ ਇੱਥੇ ਰੈਸਟ ਕਰਾਂਗੇ, ਆਪਣਾ ਖਾਣਾ ਪੀਣਾ ਖਾਵਾਂਗੇ ਤੇ ਸਵੇਰੇ ਫਿਰ ਪਲਾਨ ਕਰਾਂਗੇ ਵੀ ਅੱਗੇ ਕਿਵੇਂ ਕਰਨਾ ਵਾ। ਕਾਫੀ ਤਬੀਅਤ ਦੀ ਕਾਫੀ ਦਿੱਕਤ ਆਉਂਦੀ ਹੈ ਸਰਚੂ ਮੇਨ ਕਰਕੇ, ਇੱਥੇ ਹਵਾ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਤਬੀਅਤ ਵੀ ਖਰਾਬ।
ਤੇ ਫਾਈਨਲੀ ਅੱਜ ਦਾ ਇਹ ਬਲੌਗ ਅਸੀਂ ਕਰਦੇ ਹਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਅਗਲੇ ਪਾਰਟ ਦੇ ਵਿੱਚ ladakh ਬਲੌਗ। ਅਗਲਾ ਟਵਿਸਟ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ Riderpb10।